ਮੈਂ ਤੇਰਾ ਧਿਆਨ ਨਹੀਂ ਦੇਖਦਾ ਸੀ, ਮੈਂ ਵੈਰੀ ਗੁੱਡ।
ਇਹ ਅਸੀਂ ਸਾਡੀ ਕੁੜੀ ਮੋਟੀ ਨਹੀਂ ਹੈਗੀ, ਸਾਡੀ ਕੁੜੀ ਕਿਊਟ ਆ। ਅਸੀਂ ਅਸੀਂ ਇਹਨੂੰ ਓਵਰ ਕਿਊਟਨੈਸ ਕਹਿ ਸਕਦੇ। ਉਹ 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 ਰਿਸ਼ਤੇ ਦਾ ਤੇ ਇਹ ਰਿਸ਼ਤੇ ਦਾ ਨਾ ਬਹੁਤ ਜ਼ਿਆਦਾ ਫਰਕ ਆ। ਇਹ ਖੂਨ ਦੇ ਰਿਸ਼ਤੇ ਆ ਤੇ ਉਹ ਉਹ ਰਿਸ਼ਤੇ।
ਹੱਸੀ ਜਾਂਦੇ ਮੰਮੀ।
ਹੱਸੀ ਜਾਂਦੀ, ਦੰਦ ਕੱਢੀ ਜਾਂਦੀ ਹੈ। ਹਾਂ
ਕਹਿੰਦੀ ਕੀ?
ਹਾਂਜੀ, ਗੁੱਡ ਮਾਰਨਿੰਗ ਸਾਰਿਆਂ ਨੂੰ, welcome to our new vlog. ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। Mister and Missus Sibia couple, ਵੱਡੇ Sibia Couple, ਛੋਟੇ Sibia Couple.
ਆਪਾਂ ਨਵੇਂ ਲਿਆਉਂਦੇ
ਆਪਾਂ ਹੋ ਗਿਆ ਰੈਡੀ ਤੇ ਵੈਸੇ ਦੀਦੀ ਨੇ ਅੱਜ ਕਿਤੇ ਨਹੀਂ ਜਾਣਾ, ਛੁੱਟੀ ਆ।
ਮਿਸਟਰ ਹੋਰ ਮੈਂ
ਪਸੰਦ ਆ
ਅ, ਦੀਦੀ ਕੱਲ ਸ਼ਾਪਿੰਗ ਕਰਕੇ ਆਏ ਸੀਗੇ, ਵਧੀਆ ਘੈਂਟ ਲਿਪਸਟਿਕਾਂ ਦੀ, ਤਾਂ ਅੱਜ ਟਰਾਈ ਕੀਤੀ ਆ ਇਹਨਾਂ ਨੇ।
ਹਾਂ, ਸਵੇਰੇ ਉੱਠ ਕੇ ਪਹਿਲਾਂ ਨਹਾ ਕੇ ਟਰਾਈ ਕੀਤੀਆਂ ਨੇ।
ਤੇ ਇੱਕ ਤਾਂ ਅਸੀਂ ਤੁਹਾਨੂੰ ਇੱਕ ਇੱਕ ਉਹ ਵੀ ਰਿਵਿਊ ਵੀ ਸਾਂਝਾ ਕਰਨਾ ਯਾਰ। ਅਸੀਂ ਪ੍ਰੈਸ ਔਨ ਨੇਲ ਕਰਵਾਏ ਸੀਗੇ ਉਹ ਭੈਣ ਤੋਂ, ਰੇਨੂ ਤੋਂ, ਤੇ ਸੱਚੀ ਕਹਿਣੇ ਆ, ਦੇਖੀ ਨਿਕਲੇ ਹੀ ਨਹੀਂ ਹੈਗੇ।
ਕਾਫੀ ਸੋਹਣੇ ਲੱਗਦੇ। ਹਾਂ, ਬਹੁਤ ਸੋਹਣੇ, ਬਹੁਤ ਸੋਹਣੇ ਲੱਗ ਰਹੇ ਆ।
ਸਾਰਾ ਕੰਮ ਕੀਤਾ ਅਸੀਂ ਹੂੰ ਜਮੀ ਨਹੀਂ ਨਿਕਲੇ। ਹੁਣ ਅਸੀਂ ਉਹ ਸੋਚਿਆਗਾ ਕਲੈਰਕ ਕਲੂਰਕ, ਪਤਾ ਨਹੀਂ ਆਏ, ਸਾਨੂੰ ਪਤਾ ਤਾਂ ਹੈ ਨਹੀਂ ਕਿਹੜੇ ਹੁੰਦੇ ਆ,
ਇਹ ਨਟ ਕੱਸ ਕੇ ਲਿਓ ਭਾਬੀ, ਨਟ ਕੱਸ ਕੇ ਲਿਓ
ਕੀ ਕਰਕੇ ਦੇ
ਕਿਹੜੇ ਹੁੰਦੇ ਆ ਮੋਟੂ, ਮੋਟੂ ਕਿਹੜੇ ਹੁੰਦੇ ਆ?
ਤੇ ਸਲੇਟੀ ਦੇਖ ਲਓ
ਪਤਾ
ਪਤਾ ਨੀ। ਕੀ ਹੋ ਗਿਆ, ਕੀ ਹੋ ਗਿਆ, ਲੜੀ ਕੇ ਜਾਂਦੇ ਹੋ?
ਐ ਕੀ ਇਹ ਇਹਨੇ ਭਈ ਐਂ ਪਾਇਆ ਜੱਫਾ, ਕਹਿੰਦਾ ਮੰਮਾ ਤੁਹਾਨੂੰ ਚੱਕ ਕੇ ਜਾਊਂ।
ਉਹ ਕਹਿੰਦਾ ਨਟ ਨਹੀਂ ਕੱਸ ਕੇ ਦਿੰਦੇ ਮੰਮਾ।
ਮੈਂ ਕਿਹਾ ਨਹੀਂ ਚੱਕਿਆ ਜਾਣਾ।
ਹਾਂ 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 ਹਾਂ, ਡਿੱਗ ਪਿਆ।
ਇਹਨੇ ਤਾਂ ਪਾਇਆ ਦੇਖੀ, ਕਹਿੰਦਾ ਨਾ ਨਾ, ਕਹਿੰਦਾ ਮੰਮਾ ਮੇਰੇ ਤਾਂ ਇਹ ਹੱਥ ਹੀ ਨਹੀਂ ਪਹੁੰਚਦਾ। ਕਹਿੰਦਾ ਤੁਸੀਂ ਬਾਲੇ ਮੋਟੇ ਹੋ। ਮੈਂ ਕਿਹਾ ਠੀਕ ਹੈ। ਆ ਉਹਦੇ ਨਟ।
ਇਹ ਨਟ ਕਿਹੜੇ ਕਹਿੰਦਾ ਕਸਮ ਨੂੰ ਇਹ
ਅਸੀਂ ਅਸੀਂ ਸਾਡੀ ਕੁੜੀ ਮੋਟੀ ਨਹੀਂ ਹੈਗੀ, ਸਾਡੀ ਕੁੜੀ ਕਿਊਟ ਆ। ਅਸੀਂ ਅਸੀਂ ਇਹਨੂੰ ਓਵਰ ਕਿਊਟਨੈਸ ਕਹਿ ਸਕਦੇ ਆ, ਪਰ ਅਸੀਂ ਅਸੀਂ ਆਪ ਵੀ ਅਸੀਂ ਪਿਆਰ ਨਾਲ ਮੋਟੋ ਮੂਟੂ ਕਹਿ ਸਕਦੇ ਆ, ਪਰ ਜੇ ਕੋਈ ਸਾਡੀ ਕੁੜੀ ਨੂੰ ਮੋਟੋ ਕਹੂਗਾ, ਹਿਸਾਬ ਲਾ ਲਿਓ, ਇਹ ਮੋਟੋ ਨਹੀਂ ਹੈਗੀ, ਇਹ ਓਵਰ ਕਿਊਟਨੈਸ ਅਸੀਂ ਕਹਿ ਸਕਦੇ ਨਾ ਵੀ, ਕਿਉਂਕਿ ਛੋਟਾ ਹੁੰਦਾ ਵੀ ਸਾਡਾ ਜਵਾਕ ਹੀ ਸੀਗਾ ਨਾ ਵੀ, ਨਾ ਵੀ ਇਹੀ ਸੀਗਾ ਨਾ ਤੂੰ ਬਈ।
ਅੱਛਾ, ਠੀਕ ਹੈ। ਹਾਂ, ਹੋਰ ਠੀਕ ਹੈ, ਠੀਕ ਹੈ।
ਲੋਕਾਂ ਦਾ ਬੁਰਾ ਹਾਲ ਆ, ਤਾਂ ਭਾਬੀ ਤਾਂ ਕਿਹੜੀ ਮੋਟੀ ਆ, ਤੁਸੀਂ ਤਾਂ ਕੁਛ ਵੀ ਨਹੀਂ।
ਠੀਕ ਆ, ਹੌਸਲਾ।
ਹੂੰ ਬੜਾ ਬੁਰਾ ਹਾਲ ਆ, ਤੂੰ ਕਿਹੜੇ ਨਟ ਫਾਈਲੇ ਹੁੰਦੇ ਨੇ।
ਨਹੀਂ, ਇਹ ਗੱਲ ਮੋਟੂ, ਇਹ ਗੱਲ ਸੱਚੀ ਕਹੀ ਆ ਰਿੱਕੀ ਨੇ, ਸੱਚੀ ਕਹੀ ਆ। ਹਾਂ ਹਾਂ, ਨਹੀਂ ਇਹ ਗੱਲ ਸੱਚੀ ਆ। ਲਓ ਵੀ ਤੁਹਾਨੂੰ ਇੱਕ ਗੱਲ ਦੱਸਦੀ, ਅਸੀਂ ਸੋਚਿਆ ਕੋਈ ਅਸੀਂ ਫੰਕਸ਼ਨ ਸੋਚਿਆਗਾ, ਉਦੋਂ ਪਹਿਲਾਂ ਪਹਿਲਾਂ ਸਾਡਾ ਟਾਰਗੇਟ ਆ ਦੀਦੀ ਦਾ, ਫਿਰ ਤੁਹਾਡੇ ਨਾਲ ਅਸੀਂ ਡਾਈਟ ਸਾਂਝੀ ਕਰਾਂਗੇ।
ਹਾਂ ਹਾਂ, ਕਿੰਨਾ?
ਫਿਰ ਡਾਈਟ ਸਾਂਝੀ ਕਰਾਂਗੇ ਅਸੀਂ ਜਦੋਂ weight ਘਟ ਗਿਆ।
ਹਾਂ, ਅੱਠ ਕਿਲੋ ਮੇਰਾ ਤਾਂ
ਟਾਰਗੇਟ ਕਿੰਨਾ ਰੱਖਿਆ ਮੋਟੂ? ਵੈਸੇ ਹਜੇ ਦੋ ਦਿਨ ਹੋਇਆ, ਫਰਕ ਲੱਗਣ ਲੱਗ ਗਿਆ, ਕਿਉਂਕਿ ਜਿਹੜੇ ਮੈਂ ਉਦੋਂ ਦੋ ਸੂਟ ਤੁਹਾਨੂੰ ਦਿਖਾਏ ਸੀ ਨਾ ਗਾਈਜ਼, ਮੈਂ ਬਣਾ ਕੇ ਲਈ ਸੀਗੀ ਤੇ ਉਹ ਲੂਜ਼ ਹੋ ਗਏ।
ਬਹੁਤ, ਡੇਢ ਕਿਲੋ ਘਟ ਗਿਆ। ਹਾਂ, ਉਹ ਲੂਜ਼ ਹੋ ਗਏ।
ਉਦੋਂ ਪੂਰੇ ਫਿੱਟ ਸੀਗੇ, ਜਮਾਂ ਜਮਾਂ ਲੂਜ਼ ਹੋ ਗਏ।
ਹੂੰ, ਘਟਾ ਲੈਣਾ।
ਘਟਾ ਲੈਣਾ ਟਾਰਗੇਟ ਵੱਡਾ ਸਾਡਾ, ਫਿਰ ਦੱਸਾਂਗੇ।
ਇੱਥੇ ਇੱਥੇ ਵਾਦਾ ਹੋ ਗਿਆ ਹੁਣ।
ਹਾਂ, ਫਿਰ ਦੱਸਾਂਗੇ ਤੁਹਾਨੂੰ।
ਮਨ ਤੇਰੀ ਬੇਇੱਜ਼ਤੀ ਹੈ ਜੇ ਨਾ ਘਟਿਆ ਮੇਰੇ ਤੋਂ।
ਮੈਨੂੰ ਪਤਾ, ਮੈਨੂੰ ਆਹੋ ਆ ਤੁਹਾਡੇ ਤੇ ਭਰੋਸਾ, ਯਕੀਨ ਆ ਮੈਨੂੰ ਵੀ ਤੁਸੀਂ ਘਟਾ, ਕਿਉਂਕਿ ਤੁ- ਮੈਂ ਤੁਹਾਨੂੰ ਘਟਾਉਂਦੇ ਦੇਖਿਆ ਗਾ ਨਾ।
ਯਕੀਨ ਆ? ਬਸ ਘਟਾ ਦੇਣਾ। ਹਾਂ
ਮੈਂ ਦੀਦੀ ਨੂੰ ਮੋਟੇ ਤੋਂ ਪਤਲੇ, ਪਤਲੇ ਤੋਂ ਮੋਟੇ ਇਹ ਹੁੰਦੇ ਦੇਖਿਆ ਗਾ।
ਹਾਂ, ਹੁਣ ਪਤਲੇ ਹੋ ਜਾਣਾ।
ਤਾਂ ਤ- ਮੈਨੂੰ ਇਹ ਵੀ ਪਤਾ ਵੀ ਘਟਾ ਲੈਣਾ। ਤੇ ਵਾਲ ਦਾ ਵਾਲਾਂ ਦਾ ਰਿਵਿਊ ਵੀ ਲੈ ਲਈਏ ਆਪਾਂ। ਮੋਟੂ ਬੋਲੇ ਸੋਹਣੇ ਲੱਗ ਰਹੇ ਓਏ, ਹਨਾ?
ਬਹੁਤ ਸੋਹਣੇ। ਹੂੰ ਹੂੰ।
ਨਾਲੇ ਦੇਖ ਲੈ, ਸਮੂਥਨਿੰਗ ਨਹੀਂ ਕਰਾਈ ਯਾਰ, ਸਿਰਫ ਥੈਰੇਪੀ ਲਈ, ਆਇਲ ਥੈਰੇਪੀ ਐਂਡ ਬੋਟੌਕਸ, ਤੇ ਕਿਆ ਰਿਜ਼ਲਟ ਆ।
ਹਾਂ, ਸਿਰਫ ਥੈਰੇਪੀ ਲਈ ਆਪਾਂ ਸਿੰਪਲ। ਹੂੰ,
ਤੇ ਤੁਸੀਂ ਵੀ ਕਿਰਨ ਭੈਣ ਕੋਲ ਜਾ ਕੇ ਕਰਵਾ ਲਓ।
ਤੇ ਮੈਂ ਉਹਦੀ ਬੰਨ ਲਈ ਸੀ ਦੋ ਘੰਟਿਆਂ ਬਾਅਦ।
ਹਾਂ, ਇਹ ਇਹ ਬੈਸਟ ਰਿਜ਼ਲਟ ਆ ਬਾਈ, ਤੁਸੀਂ ਜ਼ਰੂਰ ਕਰਵਾਓ, ਕਿਉਂਕਿ ਜਿੰਨੇ ਵਾਲ ਖਰਾਬ ਦੀਦੀ ਦੇ ਸੀਗੇ, ਇਹ ਇੰਨੇ ਸਹੀ ਹੋ ਗਏ ਤਾਂ ਤੁਹਾਡੇ ਤਾਂ ਬਹੁਤ ਸਹੀ ਹੋ ਜਾਣਗੇ।
ਬਹੁਤ ਖਰਾਬ।
ਸਾਰੇ ਜਣੇ ਜ਼ਰੂਰ ਭੈਣ ਕੋਲ ਵਿਜ਼ਿਟ ਕਰਕੇ ਕਰਵਾ ਕੇ ਦੇਖਿਓ, ਬੈਸਟ ਰਿਜ਼ਲਟ ਹੈ।
ਹੂੰ
ਮੈਂ ਕਹਿ ਰਹੀ ਹਾਂ ਇੱਕ ਸੌ ਦਸ ਪਰਸੈਂਟ। ਤੁਸੀਂ ਜਾਓ, ਉਹਨਾਂ ਤੋਂ ਕੰਮ ਕਰਵਾਓ, ਤੁਹਾਨੂੰ ਬੈਸਟ ਰਿਜ਼ਲਟ ਮਿਲੂਗਾ।
ਹਾਂ। ਹੂੰ,
ਲਓ ਬਈ ਗਾਇਸ, ਤੇ ਇੱਕ ਨਾ ਸਾਡੇ ਕੋਲ ਆਰਟੀਕਲ ਰਹਿ ਗਏ ਸੀਗੇ ਸੇਲ ਵਾਲੇ, ਹਨਾ, ਪਿਓਰ ਲੈਦਰ ਦੇ ਵਿੱਚ। ਇਹਦੇ ਵਿੱਚ ਅਠੱਤੀ ਕਲਰ ਪਿਆ ਬਾਈ, ਅਠੱਤੀ ਪਿਆ ਇਹਦੇ ਵਿੱਚ। ਨੰਬਰ ਹੋਰ ਦਿਖਾ ਮੈਨੂੰ ਕਿਹੜੇ ਕਿਹੜੇ ਆ, ਜਲਦੀ ਬੋਲ। ਵੇਟ ਵੇਟ ਦਾ ਟਾਈਮ ਨਹੀਂ ਹੈਗਾ, ਇਹਨਾਂ ਨੂੰ ਨੀਚੇ ਰੱਖਦੀ ਨਾਲੇ।
ਕਿਹੜੇ ਚ?
ਅਠੱਤੀ ਬਹੁਤ ਅੱਛਾ ਆਰਟੀਕਲ ਆ ਬਾਈ, ਪਿਓਰ ਲੈਦਰ ਆ, ਇੰਨਾ ਕੁ ਕੰਫਰਟੇਬਲ ਆ। ਸਾਡੇ ਕੋਲੋਂ ਕਲਾਇੰਟ ਮੰਗਦੇ ਆ ਬਟ ਸਾਈਜ਼ ਨਹੀਂ ਮਿਲਦੇ।
ਇਹਦੇ ਚ ਛੱਤੀ ਇੱਕ ਸੇਮ ਚ
ਕੱਟ ਸਾਈਜ਼ ਆ ਤੇ ਇਹਦੇ 'ਚ ਨਾਲੇ ਆਫਰ ਲੱਗੀ ਹੋਈ ਆ, ਠੀਕ ਹੈ। ਸਿਰਫ ਸਾਢੇ ਛੇ ਸੌ ਦਾ ਪੀਸ ਆ, ਸਿਰਫ ਸਾਢੇ ਛੇ ਸੌ, ਠੀਕ ਹੈ। ਇੱਕ ਇਹਦੇ ਵਿੱਚ ਆਹ ਵਾਲਾ ਛੱਤੀ ਨੰਬਰ ਪਿਆ, ਆਹ ਵਾਲਾ ਹੈਗਾ ਅਠੱਤੀ, ਤੇ ਇੱਕ ਇਹਦੇ ਵਿੱਚ ਟੈਨ ਕਲਰ ਦੇ ਵਿੱਚ।
ਇੱਕ ਆ ਸੀ ਛੱਤੀ, ਦੋ ਕਲਰ ਆ।
ਛੱਤੀ ਦੇ ਵਿੱਚ ਦੋ ਕਲਰ ਆ, ਨਹੀਂ ਹਾਂ ਬਲੈਕ ਤਾਂ ਹੈ ਨਹੀਂ। ਛੱਤੀ ਦੇ ਵਿੱਚ ਦੋ ਕਲਰ ਆ, ਟੈਨ ਕਲਰ ਤੇ ਆਹ ਵਾਲਾ, ਤੇ ਆਹ ਵਾਲਾ ਅਠੱਤੀ ਦੇ ਵਿੱਚ ਆ, ਆਹ ਵਾਲਾ ਛੱਤੀ ਦੇ ਵਿੱਚ ਆ, ਠੀਕ ਆ। ਆਹ ਆਫਰ ਦੇ ਵਿੱਚ ਸਿਰਫ ਦੋ ਰਹਿ ਗਏ। ਹੋਰ ਦਿਖਾ ਬਈ। ਇੱਕ ਆ ਰਹਿ ਗਿਆ ਆਫਰ ਵਾਲਾ ਆਰਟੀਕਲ। ਆ ਪੁਆਇੰਟਰ ਹੀਲ ਆ, ਬੜੀ ਅੱਛੀ ਆ ਬਹੁਤ ਜ਼ਿਆਦਾ। ਅਸੀਂ ਇਹ ਬਾਰਾਂ ਸੌ ਦੀ ਸੇਲ ਕਰਦੇ ਆ। ਆ ਵੀ ਛੱਤੀ ਦੇ ਵਿੱਚ ਆ ਤੇ ਆ ਵੀ ਛੱਤੀ ਦੇ ਵਿੱਚ ਆ, ਠੀਕ ਆ। ਨਾਓ ਇਹਦਾ ਪ੍ਰਾਈਸ ਲੈਸ ਪ੍ਰਾਈਸ ਸਾਢੇ ਸੱਤ ਸੌ। ਜਲਦੀ ਜਲਦੀ ਆਪਣਾ ਆਰਡਰ ਬੁੱਕ ਕਰ ਦਿਓ, ਦੋ ਹੀ ਰਹਿ ਗਏ। ਛੱਤੀ, ਛੱਤੀ, ਛੱਤੀ ਲਿਮਟਿਡ ਸਟਾਕ ਹੀ ਆ ਤੇ ਅਠੱਤੀ।
ਲਿਮਟਿਡ ਸਟਾਕ।
ਜਲਦੀ ਜਲਦੀ ਆਓ, ਆਰਡਰ ਕਨਫਰਮ ਕਰੋ।
ਹੋਰ ਕੀ?
ਲੋ ਬਈ, ਮੈਂ ਹੋਰ ਵੀ ਆਰਟੀਕਲ ਆ ਸੀ, ਆਹ ਵਾਲਾ ਵੀ, ਆ ਵੀ ਲੈਸ ਤੇ ਆ, ਅੱਠ ਨੰਬਰ ਇਹਦੇ ਵਿੱਚ ਦਿਓ। ਇਹਦੇ ਨਾਲ ਦਾ ਆਰਟੀਕਲ ਕਿੱਥੇ ਆ?
ਇਹਦੇ ਨਾਲ ਦਾ ਕਲਰ ਹੈਗਾ।
ਉਹ ਪਿਆ ਮੈਨੂੰ ਲੱਗਦਾ, ਉਰੇ ਲੈ ਕੇ ਆਓ ਸਾਰੇ ਜਿੰਨੇ ਵੀ ਆਫਰ ਵਾਲੇ ਆਏ।
ਕਲਰ ਇਹ ਸਾਈਜ਼ ਕਿੰਨਾ? ਅਠੱਤੀ।
ਇਹ ਅੱਠ ਆ, ਅੱਠ ਹੀ ਹੈ ਨਾ। ਲਓ ਬਈ, ਇੱਕ ਸਾਈਜ਼ ਆਹ ਵਾਲਾ ਆ ਗਿਆ ਬਈ।
ਇੱਕ ਆਹ ਕਲਰ ਚ ਉਨੰਚਾਸ।
ਹਾਂ, ਟੈਨ ਕਲਰ ਦੇ ਵਿੱਚ ਉਨੰਚਾਸ ਹੈਗਾ। ਇਹ ਲਓ ਬਈ, ਕੀ ਬਾਤ ਆ। ਲਓ ਬਈ, ਦੇਖੋ ਬਹੁਤ ਅੱਛਾ ਗਾ, ਬਹੁਤ ਸੋਹਣੀ ਹੀਲ ਆ। ਲਓ ਜੀ, ਚੈੱਕ ਕਰੋ ਮੇਰੀ ਲੁੱਕ ਨੂੰ ਕਿੰਨਾ ਕੰਪਲੀਮੈਂਟ ਕਰ ਰਹੀ ਹੈ ਨਾ। ਲਓ ਬਈ, ਇਹ ਹੈਗਾ ਗਾ ਬਈ ਅੱਠ ਨੰਬਰ, ਠੀਕ ਹੈ। ਇੱਕ ਇਹਦੇ ਵਿੱਚ ਨੌ ਨੰਬਰ ਵੀ ਹੈਗਾ, ਇਹ ਵੀ ਅਸੀਂ ਸੇਲ ਤੇ ਲਗਾਇਆ ਹੋਇਆਗਾ ਆਰਟੀਕਲ। ਲਓ ਜੀ, ਇਹਦੇ ਵਿੱਚ ਨੌ ਨੰਬਰ ਵੀ ਹੈਗਾ ਤੇ ਇੱਕ ਨੌ ਮੈਨੂੰ ਲੱਗਦਾ ਵੀਰੇ ਆਏ ਚ ਵੀ ਪਿਆ, ਕਰੀਮ ਚ ਦਿਓ। ਇਹ ਵੀ ਸਾਢੇ ਸੱਤ ਸੌ ਭਾਈ।
ਕਿਹੜੇ ਚ?
ਉਹ ਵਾਲਾ ਪਿਆ, ਦੇਖਿਓ ਕਿੰਨਾ ਨੰਬਰ ਆ, ਉਹ ਲਿਆ ਕੇ ਦਿਓ ਜਲਦੀ। ਲਓ ਬਈ, ਮੈਨੂੰ ਲੱਗਦਾ ਇਹ ਵੀ ਜਿਹੜਾ ਹੈਗਾਗਾ ਦਸ ਨੰਬਰ। ਲਓ ਜੀ, ਇੱਥੇ ਦਸ ਵੀ ਹੈਗਾ ਅਵੇਲੇਬਲ। ਅੱਠ, ਨੌ ਤੇ ਦਸ।
ਇਹਦਾ ਅਠੱਤੀ ਹੋ ਗਿਆ ਨਾ।
ਲਓ ਜੀ, ਠੀਕ ਹੈ। ਜਿਨ੍ਹਾਂ ਨੇ ਪੇਅਰ ਆਰਡਰ ਕਰਨੇ ਆ ਬਾਈ, ਜਲਦੀ ਜਲਦੀ ਆਰਡਰ ਕਰ ਦਿਓ। ਸਿਰਫ ਆਹੀ ਨੰਬਰ ਤੇ ਕਿਹੜੇ ਤੇ ਕਰਨੇ? ਚੁਰਾਨਵੇਂ ਛੇ ਸੰਤਾਲੀ ਟ੍ਰਿਪਲ ਜ਼ੀਰੋ ਪੰਜਾਹ ਵਾਲੇ ਤੇ ਜਲਦੀ ਜਲਦੀ ਡੀਐਮ ਕਰ ਦਿਓ, ਠੀਕ ਹੈ, ਤੇ ਆਪਣੇ ਆਰਡਰ ਬੁੱਕ ਕਰ ਦਿਓ। Thank you so much guys, bye bye. ਲਓ ਬਈ ਮੋਟੂ, ਇੱਕ ਆਰਟੀਕਲ ਹੋਰ ਬੁੱਕ ਕਰਾਇਆ ਮੈਂ ਆਪਣਾ ਕੋਚ ਦਾ, ਟੈਨ ਕਲਰ
ਕੋਚ ਦਾ ਪਾ ਕੇ ਗਈ ਸੀ ਅੱਜ
ਕੋਚ ਦਾ। ਕਿਹੜੇ ਪਾ ਕੇ ਗਿਆ ਸੀ ਤੂੰ? ਕਿੱਥੇ ਪਾ ਕੇ ਗਿਆ ਸੀ?
ਆਊਟਲੈਟ।
ਓ ਮਾਈ ਗॉड, ਆਊਟਲੈਟ ਪਾ ਕੇ ਗਿਆ, ਚੁੰਨੀ ਲੈ ਕੇ ਗਿਆ ਹੁਣ।
ਨੋ।
ਕਿੰਨਾ ਸੋਹਣਾ ਲੱਗਦਾ ਓਏ।
ਪੁੱਤ, ਉਹ ਕੋਈ ਸਮਾਨ ਫੜ ਲੈਣਾ।
ਮੋਟੂ ਬੜਾ ਸੋਹਣਾ ਲੱਗਦਾ ਸੀ ਐ।
ਅੱਛਾ, ਠੀਕ ਹੈ।
ਹਾਂ, ਪਿਆਰਾ ਲੱਗ ਰਹਾ ਥਾ। ਮੇਰੇ ਮੋਟੂ ਦੇ ਤਿੰਨ ਸੂਟ ਆ ਗਏ ਜਿਹੜੇ ਮੇਰਾ ਮੋਟੂ ਕੱਲ ਦੇਖੇ ਸੀਗੇ ਇਹਨੇ ਉਹ ਤੇ ਫੋਨ ਤੇ।
ਹਾਂ ਹਾਂ, ਦੇਖਣ ਲਈ।
ਐਕਸਾਈਟਡ ਆ ਬਹੁਤ ਦੇਖਣ ਲਈ। ਰਿੱਕੀ ਲੈ ਕੇ ਆ ਰਿਹਾ, ਵੇਟ ਕਰ ਰਹੇ ਆ ਅਸੀਂ, ਵੇਟ ਐਂਡ ਵਾਚ।
ਹਮ ਸੌ ਨਹੀਂ ਰਹੇ।
ਸੌਣਾ ਨਹੀਂ ਅੱਜ, ਸੌਣਾ ਨਹੀਂ, ਠੀਕ ਹੈ।
ਸੂਟ ਲੈ ਕੇ।
ਸੂਟ ਲੈ ਕੇ ਆ ਰਿਹਾ ਕਿ ਕਿ ਮੇਰਾ ਪਾਪਾ ਲੈ ਕੇ ਆ ਰਿਹਾ, ਤਾਈ ਮੰਮਾ ਮੇਰਾ
ਉਹ ਤੂੰ ਮੇਰੇ ਕੋਲ ਆ ਜਾ।
ਹਮ ਸਹੀ ਗੱਲ,
ਪਾਪਾ ਲੈ ਕੇ ਆ ਰਿਹਾ। ਮੇਰੀ ਭੈਣ ਵਾਸਤੇ ਨਿਊ ਆਰਟੀਕਲ।
ਸਹੀ ਗੱਲ। ਪਾਉਣੇ ਆ, ਚੈੱਕ ਕਰਨੇ।
ਨਾਲੇ ਇੱਕ ਹੋਰ ਚੀਜ਼ ਆ, ਅਹ ਮੈਂ ਮੇਰੀ ਭੈਣ ਵਾਸਤੇ ਉਹੀ ਆਰਟੀਕਲ ਨਹੀਂ ਬਣਾਉਂਦਾ ਹੁੰਦਾ ਕਾਪੀ ਕਰਕੇ, ਡਿਫਰੈਂਟ ਆਰਟੀਕਲ ਬਣਾਉਣਾ ਹੁੰਦਾ ਆਪਦੀ ਬੁਟੀਕ ਦਾ ਡਿ- ਅਲੱਗ ਡਿਜ਼ਾਈਨ।
ਹਾਂ ਹਾਂ, ਅਲੱਗ ਡਿਜ਼ਾਈਨ, ਸਰਪ੍ਰਾਈਜ਼ ਹੀ ਹੁੰਦਾ।
ਹਾਂ ਹਾਂ, ਸਰਪ੍ਰਾਈਜ਼ ਹੁੰਦਾ ਨਾ ਪੁੱਤ।
ਪੁੱਤ ਆਜੋ ਆਜੋ।
ਆਏ ਆਏ ਹਾਏ ਆਏ ਹਾਏ, ਕਹਿੰਦੇ ਸਰਪ੍ਰਾਈਜ਼ ਸਰਪ੍ਰਾਈਜ਼, ਤਿੰਨੇ ਇਕੱਠੇ ਕੱਢੂਗਾ ਸਾਡਾ ਮੋਟੂ। ਆਏ ਹਾਏ, ਆ ਚੱਕੋ ਬਈ ਤਿੰਨ ਕਲਰ ਕਰ ਲਾਤਾ ਲਾਤਾ ਰੰਗ ਤੈ ਖਿਲਾਰਤੀ ਦੇਖ, ਤੈ ਖਿਲਾਰਤੀ ਦੇਖ ਲਾ ਪੁੱਤ।
ਆ ਚੱਕੋ ਬਈ।
ਮੰਮਾ ਨੇ ਮੰਮਾ ਲਈ ਸੂਟ ਲੈ ਕੇ ਆਇਆਗਾ ਮੈਂ ਨਵੇਂ। ਹੈਂ, ਕਿਹੜਾ ਰੰਗ ਸਭ ਤੋਂ ਸੋਹਣਾ ਲੱਗਿਆ ਹੈ ਦੱਸ ਕੁੰਤਾਜ?
First choice.
ਆਹ ਦੱਸ, ਇਹਨਾਂ ਚੋਂ ਸਭ ਤੋਂ ਸੋਹਣਾ ਰੰਗ ਕਿਹੜਾ ਲੱਗਿਆ? ਦੱਸੋ ਦੱਸੋ। ਹੂੰ
ਠੀਕ ਆ।
ਹਾਂ, ਮੈਨੂੰ ਵੀ ਬੜਾ ਘੈਂਟ ਲੱਗਿਆ ਸੀ। ਤੈਨੂੰ ਵੀ ਵਧੀਆ ਲੱਗਿਆ ਸੀ? ਮੈਨੂੰ ਵੀ ਬਹੁਤ ਸੋਹਣਾ ਲੱਗਿਆ ਸੀ। बड़ा अच्छा लगा था मेरे को, बड़ा अच्छा लगा था।
ਮੰਮਾ ਮਹਿਰੂਨ ਮਹਿਰੂਨ ਕਰੀ ਜਾਂਦਾ। ਇੱਕ ਸੂਟ ਤਾਂ ਇਹ ਜੀ ਸਾਡਾ।
ਇਹ ਸੂਟ ਨਹੀਂ ਹੈਗਾ।
ਉੱਥੇ ਯਾਰ ਜਿਹੜਾ ਵੱਧ ਸ਼ਾਪਿੰਗ ਕਰਦਾ ਸੀ ਮਨਪ੍ਰੀਤ ਨੂੰ ਗਿਫਟ ਕਰ ਦੇਣੀ ਆ।
ਕਿਆ ਕੀ
ਇਹ ਆਪਾਂ ਲਾ
ਆਹ ਕੀ
ਸੀਨਰੀਆਂ
ਇਹ ਇੱਥੇ ਲਾ ਤੇ ਪਾਠ ਕਰਦੇ
ਇਹ ਕੇਰਾਂ ਤਾਂ ਮੋਟੂ ਮੈਂ ਘਰੇ ਲਿਆਈ ਯਾਰ, ਉੱਥੇ ਬੇਅਦਬੀ ਹੋ ਰਹੀ ਸੀ, ਸਮਝ ਗਿਆ?
ਨਾਲ ਇੱਥੇ ਨਾਲ ਬਾਹਰ।
ਦੇਖ ਮੇਰੇ ਸੋਹਣਿਆ, ਮੇਰੀ ਗੱਲ ਸੁਣੋ।
ਉਹ ਤਾਂ ਇੰਨੀਆਂ ਲੱਗਦੀਆਂ ਨਹੀਂ। ਹਾਂਜੀ,
ਲਓ ਬਈ, ਇੱਕ ਇੱਕ ਕਰਕੇ ਸੂਟ ਪਾ ਕੇ ਦਿਖਾਊ ਮੇਰੀ ਭੈਣ।
ਬਹੁਤ ਘੱਟ ਲੱਗਿਆ ਤਾਂ ਚੁੰਨੀ ਲੈਣ ਨੂੰ ਜੀ ਨਹੀਂ ਕਰਦਾ, ਚੁੰਨੀ ਲੈਣ ਨੂੰ ਮੇਰਾ ਜੀ ਨਹੀਂ।
ਹੂੰ ਹਾਂ ਵੀ ਸੋਹਣਿਆ, ਇਹ ਮੇਰੀ ਸੋਹਣੀ ਆ। ਹਾਂ ਬਈ ਮੇਰੀ ਸੋਹਣੀ, ਕਿਵੇਂ ਲੱਗਦਾ ਸੂਟ?
ਬਹੁਤ ਘੈਂਟ। ਨੈਕ ਕਿੰਨਾ ਸੋਹਣਾ ਬਣਿਆ ਹੈ ਨਾ।
ਹਾਏ ਨੀ ਨੀ ਕੁੜੀਏ, ਨਜ਼ਰ ਮੇਰੀ ਵੀ ਨਾ ਲੱਗ ਜੇ ਨੀ ਤੈਨੂੰ।
ਚਾਚੀ ਦਾ
ਆ ਦੇਖ, ਤੁਹਾਨੂੰ ਮੈਂ ਦੱਸਿਆ ਸੀ ਨਾ ਵੀ ਸਾਢੇ ਛੇ ਕੱਟੀ।
ਹੂੰ ਆ ਖੋਲੀ ਪੁੱਤ ਗੇਟ, ਦਾਦੀ ਆ, ਦਾਦੀ ਵੀ ਦੇਖ ਲੂਗੀ।
ਹਾਂ, ਖੋਲਦੀ ਆ ਮੰਮੀ ਆ।
ਕਿਆ ਬਾਤ ਆ ਓਏ। ਪਹਿਲਾਂ ਮੋਟੂ ਆ ਜਾ ਓਏ ਮੇਰਾ ਮੋਟੂ।
ਅੰਦਰ ਘੱਟ।
ਲੈ ਬਈ ਮੋਟੂ, ਇਹ ਕਿਵੇਂ ਲੱਗਿਆ?
ਇਹ ਵੀ ਘੈਂਟ।
ਕੈਸਾ ਲਗਾ ਸੂਟ?
ਮੋਟੇ ਸਟਿਚਿੰਗ ਉਹ ਸੋਹਣੀ ਕੀਤੀ ਆ, ਚੀਜ਼ ਹੁਣ ਵਧੀਆ ਆ ਗਈ ਹੈ ਨਾ, ਪਹਿਲਾਂ ਲੂਜ਼ ਸੀ ਥੋੜਾ ਜਿਹਾ ਬਸ।
ਹੂੰ ਪੂਰੀ ਘੈਂਟ ਪਹਿਲਾਂ। ਹਾਂ, ਆ ਵਰਕ ਵੀ ਬੜਾ ਪਿਆਰਾ ਨਾ, ਗੁੰਦਵਾ ਗੁੰਦਵਾ ਵਰਕ ਆ ਪੂਰਾ।
ਘੈਂਟ। ਉਹ ਸਲਵਾਰ ਹੈ ਪਾ ਲਿਆ ਆਪਾਂ।
ਪਲਾਜੋ ਤੇ ਵੀ ਹੈ ਵਰਕ।
ਕਿਵੇਂ ਮੰਮੀ? ਸਲਵਾਰ ਹਾਂ।
ਪਰਲਾ ਪੰਜ ਵਜੇ ਉੱਤਰ ਜਾਣਾ।
ਆ ਫੜ ਲੈ।
ਨਹੀਂ, ਉਹ ਬੰਨਿਆ ਬੰਨੀ ਨਹੀਂ ਹੋਈ ਮੰਮੀ, ਉਹੀ ਛੇਤੀ ਛੇਤੀ ਚੇਂਜ ਕਰ।
ਨਹੀਂ ਨਹੀਂ, ਇਹ ਤਾਂ ਸਮਾਰ ਕੇ ਬੰਨੀ ਨਹੀਂ ਹੋਈ ਹੈ ਜੀ। ਸਹੀ ਆ, ਬਹੁਤ ਅੱਛਾ, ਬਹੁਤ ਅੱਛਾ ਲੱਗ ਰਿਹਾ ਹੈ। ਲੈ ਬਈ, ਹੁਣ ਪਿਆਰਾ ਏ ਮੋਟੂ ਪੁੱਤ, ਹੌਲੀ ਕਰ ਲਾ। ਮੰਮਾ, ਕਿਵੇਂ ਲੱਗੇ ਤੁਹਾਨੂੰ ਸੂਟ?
ਬਹੁਤ ਸੋਹਣੇ, ਬਹੁਤ ਸੋਹਣੇ ਲੱਗੇ।
ਫਿਰ ਸਾਰਿਆਂ ਨੂੰ ਕਹਿ ਦੋ ਵੀ ਬਣਾ ਲਓ ਮੇਰੇ ਤੋਂ ਸੂਟ, ਮੋਟੇ ਸੂਟ ਬਣਾ ਲਓ।
ਬਣਾਓ ਵੀ ਸਾਰੇ ਬਣਾਣੇ ਮੋਟੇ ਸਾਰੇ ਸੂਟ ਬਣਾ ਲਓ ਡਿਜ਼ਾਈਨ ਦੇਖ ਕੇ ਹਨਾ।
ਹਾਂ ਹਾਂ, ਇਹ ਤਿੰਨ ਡਿਜ਼ਾਈਨ ਤੁਹਾਨੂੰ ਮੈਂ ਦੱਸਤੇ। ਬਾਕੀ ਜਿੱਦੇ ਜਿੱਦੇ ਵੀਅਰ ਕਰਾਂਗੇ, ਫੋਟੋਜ਼ ਵੀਡੀਓਜ਼ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ। ਅਸੀਂ ਦੋਨੇ ਭੈਣਾਂ ਸੋਚ ਰਹੇ ਹਾਂ ਵੀ ਅਸੀਂ ਸ਼ੂਟ ਕੱਢੀਏ, ਪਰ ਸਾਡਾ ਟਾਈਮ ਹੀ ਨਹੀਂ ਰਲਦਾ ਦੋਨਾਂ ਜਾਣਿਆਂ ਦਾ।
ਓਕੇ, ਹਾਂ, ਸ਼ੂਟ ਕਰੀਏ ਹਨਾ।
ਹੋਰ ਯਾਰ, ਤੇ ਕਲਰ ਤੁਹਾਨੂੰ ਸਾਰੇ ਮਿਲ ਜਾਣਗੇ ਬਾਈ, ਤੇ ਵਰਕ ਦੀ ਫਿਨਿਸ਼ਿੰਗ ਤੁਸੀਂ ਦੇਖ ਲਈ ਆ।
ਲੈ,
ਮੋਟੂ ਦੇ ਰਿਵਿਊ ਲੈ ਲੈਣਾ ਮੈਂ ਜੈਨੂਅਨ।
ਬਹੁਤ ਘੈਂਟ ਆ, ਮੈਨੂੰ ਤਾਂ ਫਿਟਿੰਗ ਹੀ ਬੜੀ ਘੈਂਟ ਲੱਗੀ, ਜੇ ਜੀ ਮੈਨੂੰ ਚਾਹੀਦੀ ਹੁੰਦੀ ਆ, ਮਤਲਬ ਵਿਦਆਊਟ ਦੁਪੱਟਾ ਵੀ ਪੈ ਜਾ। ਮੈਨੂੰ ਜ਼ਿਆਦਾ ਪਸੰਦ ਹੁੰਦਾ ਬਿਨਾਂ ਦੁਪੱਟੇ ਵਾਲੇ ਸੂਟ। ਘੈਂਟ।
ਸਕੂਲ 'ਚ ਤਾਂ ਚਲੋ ਇਹਨਾਂ ਦਾ ਰੁਤਬਾ ਹੀ ਐਵੇਂ ਦਾ, ਬਾਕੀ ਗੌਰਮੈਂਟ ਆਪਾਂ ਟੀਚਰ ਹੁੰਦੇ ਆ ਤਾਂ ਆਪਾਂ ਨੂੰ ਦੁਪੱਟੇ ਨਾਲ ਹੀ ਹਨਾ ਹੋ ਜਾਂਦਾ।
ਹਾਂ, ਸਕੂਲ, ਹਾਂ, ਉਹ ਸੋਹਣੀ ਲੱਗਦਾ ਫਿਰ।
ਹਾਂ, ਜਿੱਦਾਂ ਕਿਤੇ ਬਾਹਰ ਆਊਟਿੰਗ ਵਗੈਰਾ ਤੇ ਜਾਣਾ, ਘੁੰਮਣ ਜਾਣਾ, ਤਾਂ ਵਿਦਆਊਟ ਦੁਪੱਟਾ ਵੀ ਇਹ ਪੈ ਜਾਣਗੇ।
ਹਾਂ, ਉਦੋਂ
ਲੋ ਬਈ ਗਾਇਸ, ਅਸੀਂ ਪਹੁੰਚ ਗਏ ਘਰੇ ਤੇ ਸਾਡੇ ਲੈਕਚਰਰ ਮੈਂ ਲੈ ਦੇਖੋ ਕਿੰਨੀ ਠੰਡ ਮੰਨੀ ਬੈਠੇ ਹੋਏ।
ਨਹੀਂ, ਠੰਡ ਬਿਲਕੁਲ ਨਹੀਂ ਲੱਗਦੀ। ਉਹ ਮੈਂ ਅੱਧੀ ਰਾਤ
ਪਹਿਲਾਂ ਤਾਂ ਇੱਕ ਕੰਪਲੀਮੈਂਟ ਕਰੋ ਸਾਰੇ ਜਾਣੇ ਵੀ ਦੀਦੀ ਦੇ ਐਨਕਾਂ ਬਹੁਤ ਸੋਹਣੀਆਂ ਲੱਗਦੀਆਂ ਲੱਗੀਆਂ। ਕਿਸੇ ਕਿਸੇ ਦੇ ਨਹੀਂ, ਉਹ ਗੱਲ ਕਰਦਾ ਵੈਸੇ ਐ ਲੱਗਦੀਆਂ ਨਹੀਂ ਇਹਨਾਂ ਬਿਨਾਂ ਦੀਂਦਾ ਨਹੀਂ।
ਡੇਢ ਨੰਬਰ ਨੇ। ਦੀਨਾ ਨਹੀਂ ਇਹਨਾਂ ਬਿਨਾ ਦੂਰੋਂ। ਹਮ।
ਦੀਦੀ ਦੇ ਪੜ੍ਹਾਈ ਵਾਲੀਆਂ ਕਲੈਪਿੰਗ ਕਰ ਕਰ ਦੋ, ਕਰ ਦੋ।
ਉਹ ਦੇਖੀ ਜੁਝਾਰ ਕਿਵੇਂ ਦੇਖਦਾ। ਉਹ ਤਾਂ ਕਲੈਪਿੰਗ ਕਰਤੀ ਉਹਨੇ, ਕਹਿੰਦਾ ਵਧੀਆ ਲੱਗਦੀਆਂ ਨੇ।
ਉਹ ਤਾਈ ਮੰਮਾ, ਤਾਈ ਮੰਮਾ ਵੀ ਕਰਦੇ ਆ, ਕਰ ਦੋ।
ਮੇਰਾ ਪੁੱਤ ਕਹਿੰਦਾ ਵਧੀਆ ਲੱਗਦੀਆਂ ਨੇ।
ਚੱਲ ਪੁੱਤ, ਸਤਿ ਸ਼੍ਰੀ ਅਕਾਲ ਕਰ ਦੋ ਤਾਈ ਮੰਮਾ ਨੂੰ।
ਇਹ ਅੱਜ ਨਾ ਮੇਰੇ ਇਹਨੇ ਮੈਨੂੰ ਭਜਾ ਭਜਾ ਕੇ ਮੇਰੇ ਕੁੱਕੜੀਆਂ ਪਾਤੀਆਂ ਕੁੱਕੜੀਆਂ ਚ।
ਮੰਮਾ ਇਹ ਐਂ ਕਹਿੰਦਾ ਗਾ ਵੀ ਤਾਈ ਮੰਮਾ ਨੇ ਨਹੀਂ ਵੀ ਵੀ ਡਾਈਟ ਪਲਾਨ ਸਟਾਰਟ ਕੀਤਾ ਹੋਇਆ ਨਾ, ਵੀ ਥੋੜਾ ਜਿਹਾ ਵਰਕਆਊਟ ਵੀ ਕਰਵਾ ਦਾਂ, ਵੀ ਥੋੜਾ ਜਿਹਾ ਵਰਕਆਊਟ ਕਰਵਾ ਦਾਂ।
ਮੈਂ ਤਾਈਓ ਲੱਤਾਂ ਢੱਕੀਆਂ ਹੋਈਆਂ ਯਾਰ, ਦੁਖੀ ਜਾਂਦੀਆਂ ਨੇ। ਸੁਣੀ ਜਾਂਦਾ। ਪਤਾ ਕੀ ਚੱਕਰ ਸੀ, ਆਈ ਦੀ ਉਹ ਜਿਹੜੀ ਰੇਲ ਜੀ ਸੀਗੀ, ਉਹ ਹੌਲੀ ਆਈ ਨੀਵੀਂ ਹੋ ਕੇ ਚਲਾਉਣੀ ਸੀ।
ਹਾਂ ਹਾਂ,
ਇਹ ਕਹੇ ਤੂੰ ਭੱਜ ਕੇ ਚਲਾ, ਮੈਂ ਤਾਂ
ਠੀਕ ਹੈ ਫਿਰ, ਠੀਕ ਹੈ ਫਿਰ ਬਾਈ।
ਉਹ ਨਹੀਂ ਤਾਂ ਹੋਰ।
ਸੁੱਖ ਨਾਲ ਸਾਡੇ ਦੋਨਾਂ ਦੇ ਮੁੰਡੇ ਰੋਟੀਆਂ ਤਾਂ ਖਵਾ ਦਿਆ ਕਰਨਗੇ ਸਾਨੂੰ, ਜੇ ਸਾਡੀਆਂ ਨੂੰਹਾਂ ਨਾ ਦੇਣਗੀਆਂ ਇਹ।
ਨਹੀਂ ਨਹੀਂ, ਪਤਾ ਲੱਗ ਗਿਆ ਇਹਨਾਂ ਨੂੰ ਵੀ ਸ- ਸਾਡੀ ਮੰਮੀ ਨੇ ਪਹਿਲਾਂ ਦਾਦੀ ਦੇਈ ਜਾਂਦੀ ਆ, ਹੁਣ ਸਾਨੂੰ ਦੇਣੀ ਪਊ।
ਲੱਕੀ ਆ ਸੀ, ਬਾਹਲੀਆਂ ਕਰਮ ਵਾਲੀਆਂ ਸੀ।
ਹਾਂ ਹਾਂ, ਸਹੀ ਗੱਲ ਆ।
ਉਹਦੇ ਮੰਮੀ ਕਹਿੰਦੀ, ਮੈਂ ਕਿਹਾ ਮੰਮੀ ਤੇਰੇ ਵਰਗੀ ਸੱਸ ਸਾਰੀਆਂ ਕੁੜੀਆਂ ਨੂੰ ਮਿਲੇ।
ਹਾਂ, ਹੂੰ,
ਮੈਂ ਕਿਹਾ ਜੀ ਕਰਮ ਵਾਲੀ। ਮੰਮੀ ਕਹਿੰਦੀ ਭਾਈ ਮੈਂ ਤਾਂ ਆਪ ਕਰਮ ਵਾਲੀ ਆ, ਮੇਰੀਆਂ ਮੇਰੇ ਨੂੰਹਾਂ ਵਰਗੀਆਂ ਨੂੰਹਾਂ ਸਾਰੀਆਂ ਨੂੰ ਮਿਲਣ।
ਹਾਂ, ਨੋ, ਸਹੀ ਗੱਲ ਆ।
ਹੈਨਾ ਪੁੱਤ, ਹੈਨਾ ਜੂਜੂ?
ਸਹੀ ਗੱਲ ਆ।
ਤੁਸੀਂ ਕਿਹਾ ਕਰਿਓ ਸਾਡੀਆਂ ਮੰਮੀਆਂ ਕਰਮ ਵਾਲੀ, ਤੁਸੀਂ ਆਈ ਨਹੀਂ ਪਤਾ ਗਾਲਾਂ ਕੱਢੋ ਸਭ।
ਡੰਡਾ ਉਧਰ।
ਪਤਾ ਨਹੀਂ ਨਾ, ਜਨਰੇਸ਼ਨ ਦਾ ਬੜਾ ਫਰਕ ਆ।
ਹਾਂ,
ਲੋ ਬਈ, ਮੋਟੂ ਨੇ ਕੱਲ ਨੂੰ ਪਾ ਕੇ ਜਾਣਾ ਸੂਟ। ਤੇ ਮੈਂ ਇੱਕ ਗੱਲ ਹੋਰ ਦੱਸਦਾ, ਇਹਦੇ ਨਾਲ ਦਾ ਮੇਰੇ ਕੋਲ ਸਟਾਕ ਅਵੇਲੇਬਲ ਹੈਗਾਗਾ, ਠੀਕ ਆ। ਤੁਹਾਨੂੰ ਸਾਰੀ ਲੁੱਕ, ਫਾਈਨਲ ਲੁੱਕ ਅਸੀਂ ਹੁਣੀ ਦਿਖਾ ਦਾਂਗੇ ਪ੍ਰੋਪਰ ਕਿੱਦਾਂ ਦਾ ਬਣਿਆਗਾ, ਠੀਕ ਆ। ਤੇ ਬਾਹਾਂ ਵਗੈਰਾ ਤੇ ਡਿਜ਼ਾਈਨਿੰਗ ਵਗੈਰਾ ਸਾਰਾ ਕੁਝ ਐਵਰੀਥਿੰਗ, ਤੇ ਤੁਸੀਂ ਆਰਡਰ ਕਰ ਸਕਦੇ ਹੋ। ਦੀਦੀ ਹੁਣੀ ਤੁਹਾਨੂੰ ਦਿਖਾਉਣਗੇ, ਠੀਕ ਆ, ਵੀ ਕਿੱਦਾਂ ਦਾ ਲੱਗਦਾਗਾ। ਮੇਰੇ ਪੁੱਤ ਨੂੰ ਵੀ ਮਿਲ ਲਓ। Hello guys, meet my beautiful son, handsome son Guntaj Singh Sibia. ਲੈ ਬਈ, ਆਏ ਹਾਏ ਓਏ,
ਕੀ ਬਾਤ ਹੈ।
ਤੂੰ ਇੱਥੋਂ ਲੁੱਕ ਦਿਖਾਈ ਨੇੜੇ ਆ ਤੇ।
ਖੜ ਜਾ ਮੋਟੂ। ਹਾਂ ਮੰਮੀ, ਪਹਿਲਾਂ ਇਹ ਦੱਸ ਕਿਵੇਂ ਲੱਗਿਆ ਅਹ ਰੰਗ ਕਿਵੇਂ ਲੱਗਿਆ ਦੀਦੀ ਦਾ ਤੁਹਾਨੂੰ ਸੂਟ ਦਾ?
ਬਹੁਤ ਸੋਹਣਾ ਲੱਗਦਾ ਰੰਗ। ਇਹ ਕੀ ਕਾਲੀ ਹੈ?
ਤੇ ਚਾ ਕਿਉਂ ਆ ਆ ਦੇਖ।
ਮੰਮੀ, ਮੰਮੀ ਉਹ ਦੁਕਾਨ ਵਾਲਾ ਭਾਈ ਨਹੀਂ ਆਉਂਦਾ ਭਾਈ, ਰੰਗ ਇਹ ਤਾਂ ਬਹੁਤ ਸੋਹਣਾ ਰੰਗ, ਰੰਗ ਸੋਹਣਾ ਭਾਈ ਐ ਕਹਿੰਦਾ ਮੰਮੀ ਦੀ।
ਹਾਂ ਹਾਂ ਹਾਂ, ਰੰਗ ਬਹੁਤ ਸੋਹਣਾ ਲੱਗਦਾ। ਹਾਂ, ਰੰਗ ਬਹੁਤ ਸੋਹਣਾ। ਕਿਆ ਬਾਤ ਹੈ, ਕਿਆ ਬਾਤ, ਕਿਆ ਬਾਤ ਹੈ।
ਓਕੇ ਸਾਟਨ।
ਅੱਛੇ ਬਿਊਟੀਫੁਲ ਸ਼ਰਨਜੀਤ ਜੀ, ਬਹੁਤ ਬਿਊਟੀਫੁਲ ਲੱਗ ਰਹੇ ਹੋ, ਬੜੇ ਪਿਆਰੇ ਲੱਗ ਰਹੇ ਹੋ।
ਹਾਂ
ਐਨਕ ਲਾ ਲਓ ਹੁਣ, ਐਨਕ ਲਾ ਲਓ ਹੁਣ।
ਲਾ ਲਈ, ਹੁਣ ਦੀਂਦਾ ਮੈਨੂੰ, ਹੁਣ ਦੀਂਦਾ ਨਹੀਂ ਤਾਂ ਇੱਥੇ ਕਿੱਥੇ ਤੱਕ ਕੀ ਦੀਂਦਾ।
ਹਾਂ, ਹੁਣ ਦੀ ਤਾਂ ਕਹਿੰਦੇ ਮੈਨੂੰ ਇੱਧਰ ਇੱਧਰ ਹੁਣ ਫੋਟੋ ਖਿੱਚਾਂ ਤੁਹਾਡੀ ਹੈ ਨਾ ਮੈਂ। ਇੱਧਰ ਆਓ,
ਹਾਂ
ਆ ਪੈਰਾਂ ਤੱਕ ਖਿੱਚ ਵਿੱਚ ਹੀ।
ਇੱਧਰ। ਲਓ ਬਈ,
ਉਹ ਦੇਖੀ ਜਾਂਦਾ।
ਟਸਰ ਸਿਲਕ ਦੀ ਸਲਵਾਰ ਹੈ ਇਹਦੇ ਨਾਲ, ਠੀਕ ਆ। ਤੇ ਜਿਹੜਾ ਸੂਟ ਹੈਗਾ ਇਹ ਬਈ ਹੈਗਾਗਾ ਸਾਟਨ ਤੇ, ਸਾਟਨ ਕਰੇਵ ਜਿਹੜਾ ਹੁਣ ਚੱਲ ਰਿਹਾ ਸਟੱਫ ਤੁਸੀਂ ਦੇਖੋ ਬਹੁਤ ਸ਼ਾਈਨ ਵਾਲਾ ਤੇ ਸਰਦੀ ਵਾਲਾ ਸਟੱਫ ਆ।
ਸਟਾਫ ਦੇ
ਤੇ ਲੇਸਿਸ ਨਾਲ ਡਿਜ਼ਾਈਨਿੰਗ ਕੀਤੀ ਆ, ਨੈਕ ਤੇ ਕੀਤੀ ਆ, ਚਾਕਾਂ ਤੇ, ਘੇਰੇ ਤੇ, ਅੱਗੇ ਪਿੱਛੇ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ। ਇਹਦੇ ਵਿੱਚ ਕਾਫੀ ਜ਼ਿਆਦਾ ਪ੍ਰਿੰਟ ਆਪਣੇ ਕੋਲ ਅਵੇਲੇਬਲ ਨੇ। ਦੁਪੱਟਾ ਵੀ ਇਹਦੇ ਨਾਲ ਸਾਟਨ ਦਾ ਲਗਾਇਆ ਸੀ, ਠੀਕ ਆ, ਬਹੁਤ ਸੋਹਣਾ। ਤੇ ਲੇਸ ਵੀ ਲੇਸਿਸ ਨਾਲ ਡਿਜ਼ਾਈਨ ਕੀਤੀ, ਠੀਕ ਹੈ।
ਦਿਖਾ ਸਕਦੇ ਕਲੋਜ਼ ਕਰ।
ਦੁਪੱਟਾ ਤੁਸੀਂ ਦੇਖ ਸਕਦੇ ਹੋ, ਉਹ ਐਂ ਬਲ ਬੁਲ ਜੇ ਨਹੀਂ ਪੈਂਦੇ ਹੈਗੇ ਜਿਵੇਂ ਟੈਬੀ 'ਚ ਪੈ ਜਾਂਦੇ। ਬਹੁਤ ਅੱਛਾ ਲੱਗ ਰਿਹਾ ਹੈ, ਬਹੁਤ ਜ਼ਿਆਦਾ। ਹੁਣ ਆਪਾਂ ਰਿਵਿਊ ਲੈਣੇ ਆ ਸ਼ਰਨਜੀਤ ਕੌਰ ਦੇ। ਹਾਂਜੀ ਮੈਡਮ, ਕੈਸਾ ਲਗਾ?
ਬਹੁਤ ਸੋਹਣਾ ਸਿਰਾ ਸਿਰਾ ਬਾਬੇ ਸਿਰਾ, ਮਤਲਬ ਕੰਫਰਟੇਬਲ ਆ ਯਾਰ ਕੱਪੜਾ, ਹਨਾ ਕੱਪੜਾ ਬਹੁਤ।
ਸਿਰਾ ਸਿਰਾ ਬਾਬੇ। ਹੂੰ ਇਹ ਸੂਟ ਦੀ ਵੇਟ ਸੀਗੀ ਜਿਹੜੀ ਕੱਲ ਅਸੀਂ ਗੱਲ ਹੈ। ਤਾਂ ਹੀਲ ਮੈਂ ਇਹਦੇ ਨਾਲ ਸੋਚ ਰਹੀ ਹਾਂ ਵੀ ਕੋਚ ਦੀ ਪਵਾਵਾਂ, ਕੋਚ ਦਾ ਪਰਸ, ਕੋਚ ਦੀ ਹੀਲ, ਠੀਕ ਹੈ।
ਹਾਂ ਇਹਦੇ ਨਾਲ ਵਾਈਟ ਠੀਕ ਹੈ।
ਇਹਨੂੰ ਸਕਿੱਪ ਕਰਕੇ ਹਾਂ ਕੱਲ ਨੂੰ ਕਿਤੇ ਚੱਲਦੇ ਆ, ਗੋਵੈਂਟ ਗੋਣ ਹੁੰਨੇ ਆ।
ਕੱਲ ਨੂੰ ਫਿਰ ਚੱਲਦੇ ਆਂ ਕਿਤੇ।
ਸ਼ਰਨਜੀਤ ਕੌਰ ਜੀ ਬਿਊਟੀਫੁੱਲ ਲੱਗ ਰਹੇ ਹੋ। ਆਜੋ ਇੱਕ ਫੋਟੋ ਕਰੀਏ।
ਠੀਕ ਹੈ ਚਲੋ, ਗੱਲ ਇਹ ਹੈਗੀ ਹਾਂ।
ਖੜ ਜਾ, ਖੜ ਜਾ, ਨਹੀਂ ਨਹੀਂ, ਤੁਹਾਡੇ ਨਾਲ ਕਮੈਂਟ ਜੇ ਆਉਂਦੇ ਹੁੰਦੇ ਆ ਤੇ ਚਲੋ ਮੈਂ ਇਹ ਨਹੀਂ ਕਹਿੰਦੀ ਕਿਵੇਂ ਆਉਂਦੇ ਆ। ਇੱਕ ਚੀਜ਼ ਦੱਸ ਦਿੰਦੀ ਆ ਤੁਹਾਨੂੰ, ਇਹ ਤਾਂ ਮੇਰੇ ਤੋਂ ਦਸ ਸਾਲ ਵੱਡੀ ਹੈ ਮੇਰੀ ਭੈਣ। ਮੈਂ ਪਿਆਰ ਨਾਲ ਇਹਨੂੰ ਮੋਟੂ ਕਹਿੰਦਾ, ਕੁਛ ਮਰਜ਼ੀ ਕਹਿਦਾ, ਠੀਕ ਆ। ਇਹ ਤਾਂ ਮੇਰੀ ਮਾਵਾਂ ਵਰਗੀ ਵੀ ਆ, ਮੈਂ ਇਹਦੀ ਧੀ ਵੀ ਆ, ਮੈਂ ਇਹਦੀ ਦਰਾਣੀ ਵੀ ਆ, ਠੀਕ ਆ, ਤੇ ਮੈਂ ਇਹਦੀ ਛੋਟੀ ਭੈਣ ਵੀ ਆ। ਸਾਰੇ ਰਿਸ਼ਤੇ ਆ ਮੇਰੇ ਇਹਦੇ ਨਾਲ। ਤੇ ਅਸੀਂ ਚਾਹੇ ਲੜੀਏ ਭਿੜੀਏ ਗੁੱਸੇ ਹੋਈਏ, ਪਰ ਇੱਕ ਗੱਲ ਆ ਵੀ ਮੈਂ ਇਹਦਾ ਬਹੁਤ ਪਿਆਰ ਕਰਦੀ ਆ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਐਕਸੈਸ ਚ ਹੁੰਦਾ ਨਾ ਇੱਕ।
ਨਹੀਂ ਲੜਦੀ ਤਾਂ ਹੈ ਨਹੀਂ, ਲੜਦੀ ਲੜਦੀ ਤਾਂ ਹੈ ਨਹੀਂ, ਉਹ ਲੱਡੂ
ਤੇ ਰਹੀ ਗੱਲ ਤਿੰਨ ਸਾਲ ਇਹ ਤਰਨ ਤਾਰਨ ਜੋਬ ਕੀਤੀ ਹੋਈ ਆ ਤੇ ਅਸੀਂ ਇਕੱਠੇ ਹੋਏ ਨਹੀਂ।
ਤਾਂ ਕਰਕੇ ਨਹੀਂ ਸੀ ਅਸੀਂ।
ਤੇ ਇਕੱਠੇ ਹੋਣ ਦੀ ਤਾਂ ਮੈਂ ਤੁਹਾਨੂੰ ਹੁਣ ਵੀ ਦੱਸਦਾ, ਹੁਣ ਵੀ ਅਸੀਂ ਬਹੁਤ ਘੱਟ ਇਕੱਠੇ ਹੁੰਦੇ ਆ, ਹੈਨਾ।
ਹੁਣ ਵੀ ਅਸੀਂ ਰਾਤ ਨੂੰ ਮਿਲਦੇ ਹਾਂ ਆਪਾਂ।
ਹਾਂ, ਤੇ ਬਲੌਗਿੰਗ ਮੈਂ ਕੀਤੀ ਸਟਾਰਟ ਹੋਣਾ ਘੱਟੋ ਘੱਟ ਹਫਤਾ ਹੋ ਗਿਆ, ਹਫਤੇ ਤੋਂ ਪਹਿਲਾਂ ਤਾਂ ਮੈਂ ਪਾਈ ਨਹੀਂ। ਤੇ ਇੱਕ ਚੀਜ਼ ਹੋਰ ਦੱਸਦਾ, ਜੋ ਵੀ ਤੁਸੀਂ ਕਮੈਂਟ ਕਰਦੇ ਹੋ, ਉਹ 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 ਰਿਸ਼ਤੇ ਦਾ ਤੇ ਇਹ ਰਿਸ਼ਤੇ ਦਾ ਨਾ ਬਹੁਤ ਜ਼ਿਆਦਾ ਫਰਕ ਆ। ਇਹ ਖੂਨ ਦੇ ਰਿਸ਼ਤੇ ਆ ਤੇ ਉਹ ਉਹ ਰਿਸ਼ਤੇ ਰੂਹਾਂ ਦੇ ਹੁੰਦੇ ਆ, ਖੂਨ ਦੇ ਹੁੰਦੇ ਆ, ਜਿਹੜੇ ਹਮੇਸ਼ਾ ਨਿਭਦੇ ਆ। ਆਪਦਾ ਕਹਿੰਦੇ ਹੁੰਦੇ ਆ, ਆਪਦਾ ਮਾਰੂਗਾ ਤਾਂ ਮਾਰ ਕੇ ਸਾਹਮਣੇ ਸੁੱਟੂਗਾ, ਬੇਗਾਨੇ ਦਾ ਆਪਾਂ ਕਹਿ ਨਹੀਂ ਸਕਦੇ ਹੁੰਦੇ। ਤੇ ਸਾਡਾ ਸਾਡਾ ਬਹੁਤ ਵਧੀਆ ਗਾ, ਤੁਸੀਂ ਫਿਕਰ ਨਾ ਕਰਿਆ ਕਰੋ, ਬਲੌਗ ਇੰਜੋਏ ਕਰਿਆ ਕਰੋ, ਠੀਕ ਹੈ।
ਠੀਕ ਹੈ ਠੀਕ ਹੈ।
ਹਾਂ, ਬਾਕੀ ਮੋਟਰ ਨਾਲ ਮੇਰਾ ਸੋ ਮੱਚ ਲਵ you ਆ। ਬਸ ਉਹ ਤੁਹਾਡੀ ਮੰਮੀ ਬੈਠੀ ਆ, ਹੱਸੀ ਜਾਂਦੀ, ਦੰਦ ਕੱਢੀ ਜਾਂਦੀ ਹੈ।
ਹੱਸੀ ਜਾਂਦੇ ਮੰਮੀ,
ਹਾਂ, ਕਹਿੰਦੀ ਵੀ ਕੀ ਮੰਮੀ ਦੇਖਦੀ ਨਹੀਂ ਨਾ, ਦਿਖਾ ਨਹੀਂ ਸਕਦੇ, ਮੰਮੀ ਦੰਦ ਕੱਢ ਰਹੀ ਹੈ।
ਕਹਿੰਦੀ ਦੇਖਦੀ ਨੀ ਮੰਮੀ।
ਪਰ ਇਹ ਨਹੀਂ ਤਾਂ ਸਾਡੀ ਮੰਮੀ ਇਮੋਸ਼ਨਲ ਹੋ ਜੀ, ਸਾਡੀ ਮੰਮੀ ਬਹੁਤ ਇਮੋਸ਼ਨਲ ਹੋ ਜਾਂਦੀ ਮਾੜੀ ਮਾੜੀ ਗੱਲ ਜੀ।
ਹਾਂ, ਨੰਦੀ ਵਾਂਗੂ, ਨੰਦੀ ਵਾਂਗੂ ਰੋਣ ਵੀ ਲੱਗੇ ਨੇ ਸਾਡੀ ਮੰਮੀ।
ਹਮ ਮੰਮੀ ਸਾਡੀ ਜਲ ਚੱਲਦੀ ਹੈ।
ਉਹ ਲੱਗ ਗਈ ਮੈਨੂੰ ਲੱਗਦਾ, ਲੱਗ ਗਈ, ਨਹੀਂ ਲੱਗ ਇਹ ਰੋਈ, ਇਹ ਰੋਈ
ਬਸ ਬਸ, ਏ ਏ ਏ ਰੋਈ।
ਲੱਗੂ।
ਉਹ ਉਹ ਦੇਖਿਓ।
ਚਲੋ ਮੋਟੂ ਤੋਂ ਆਪਾਂ ਫਾਈਨਲ ਰਿਵਿਊ ਲੈ ਲਈਏ।
ਬਹੁਤ ਸੋਹਣਾ ਯਾਰ ਸਟੱਫ, ਮੈਨੂੰ ਮੈਨੂੰ ਬਹੁਤ ਮਨ ਸੀਗਾ ਇਸ ਸਟੱਫ ਤੇ।
ਲਓ ਵੀ ਮੈਡਮਾਂ, ਸਰਕਾਰੀ ਟੀਚਰਾਂ, ਕਿਰਪਾ ਕਰਕੇ ਸੂਟ ਬਣਵਾਓ ਇਹ ਵਾਲਾ, ਹੈਨਾ।
ਠੀਕ ਹੈ, ਓਕੇ।
ਕਭੀ ਇੱਧਰ ਆ ਜਾ।
ਇੱਕ ਮਿੰਟ ਦੁਬਾਰਾ ਕਰ ਜਾ ਠੀਕ।
ਮੈਂ ਬੋਰਡ ਦੇ ਉੱਤੇ ਯਾਰ ਕਾਹਲੀ ਕਾਹਲੀ ਲਿਖਦਾ ਸੀ ਵੀ ਸਾਨੂੰ ਟੀਚਰਾਂ ਨੇ ਕਿਹਾ ਸੀ ਤੁਸੀਂ ਕਾਹਲੀ ਕਾਹਲੀ ਲਿਖਣਾ ਸਿੱਖੋ, ਵੀ ਜਿਵੇਂ ਟੀਚਰ ਲਿਖਦੇ ਹੁੰਦੇ ਐ ਉਹ ਪਟਾਣਾ ਪੈ ਗਿਆ।
ਹਾਂ।
ਮੈਂ ਪੜਤਾ, ਇੱਕ ਜਵਾਕ ਜਿਹਾ ਉੱਠਿਆ ਮਗਰੋਂ ਤਾਜ ਵਰਗਾ ਸੀ ਤੇਜ਼ ਜਾ, ਕਹਿੰਦਾ ਐਂ ਕਰਕੇ ਛੇਵੀਂ ਸੱਤਵੀਂ ਵਾਲੀ ਸੀ, ਛੋਟੇ ਛੋਟੇ ਸੀ ਤਾਂ।
ਛੇਵੀਂ ਸੱਤਵੀਂ ਵਾਲੀ।
ਉਹ ਕਹਿੰਦੀ ਸਰ ਜੀ, ਮੈਂ ਮੈਂ ਹਾਂ। ਕਹਿੰਦਾ ਜੀ, ਕਹਿੰਦਾ ਪਟਨਾ ਦੇ ਸਪੈਲਿੰਗ ਗਲਤ ਲਾ ਗਿਆ। ਕਹਿੰਦਾ ਮੈਨੂੰ ਦੇਖਿਆ ਮੈਨੂੰ ਮਾਸਟਰ ਦਾੜਾ ਮੈਂ ਪੁੱਤ ਮੈਂ ਤੇਰਾ ਧਿਆਨ ਨਹੀਂ ਦੇਖਦਾ ਸੀ, ਮੈਂ ਵੈਰੀ ਗੁੱਡ,
ਚਾਚਾ ਜੀ, ਤੁਸੀਂ ਕਾਲਜ 'ਚ ਪੜਾਉਂਦੇ ਹੁੰਦੇ?
ਸਿਰਾ ਸਿਰਾ
ਮੈਂ ਵੈਰੀ ਗੁੱਡ, ਬਹੁਤ ਅੱਛਾ ਬੱਚਾ।
ਮੈਨੂੰ ਪਤਾ ਲੱਗਿਆ ਜੇ ਮੇਰੇ ਤੋਂ ਹੋ ਜੇ, ਚੱਲ ਠੀਕ ਹੈ।
ਮੈਂ ਉਧਰੋਂ ਕਲੱਚ ਛੱਡੀ ਗਿਆ ਹੌਲੀ ਹੌਲੀ, ਉਧਰੋਂ ਰੇਸ ਫੁੱਲ ਹੋ ਗਈ, ਉਧਰੋਂ ਸਕੂਟਰ ਕਲੱਚ ਛੱਡਿਆ, ਉਹ ਖੜਾ ਹੋ ਗਿਆ ਸਕੂਟਰ ਮੂਹਰੋਂ। ਮੈਂ ਤਾਂ ਹੁਣ ਮੂਹਰੇ ਥਾਂ ਜਾ ਹੁੰਦਾ ਸਕੂਟਰ ਦੇ, ਉਹਦੇ ਵਿੱਚ ਦੀ ਨਿਕਲ ਗਿਆ। ਮਾਮੇ ਦੇ ਤੇ ਰਗੜਾ ਬਾਹਲੇ ਅੱਡੇ ਅੱਡੇ ਰਗੜਾ ਦੋਨਾਂ ਦੇ। ਮਾਮਾ ਕਰੇ ਆਪ, ਮਾਮਾ ਕਰੇ ਆਪ ਤੋਂ ਨਿਕਲ ਗਿਆ, ਅਸੀਂ ਫਸ ਗਏ ਵਿੱਚ।
ਲੱਤ ਨਾ ਸਿੱਧੀ ਹੋਵੇ ਸਾਡੀ ਭਾਈ।
ਬਾਹ ਬਾਹਲੀਆਂ ਕੱਢੀਆਂ। ਇੱਕ ਉਹ ਸੁਣਾਓ ਮਹਿਮੂਦ ਗਜ਼ਨਵੀ ਵਾਲੀ, ਉਹ ਤੇ ਹੀ ਬਾਹਲਾ ਹਾਸਾ ਆਉਂਦਾ ਨਾ ਪਹਿਲਾਂ ਤਾਂ
ਵਿੱਚ ਤਾਂ ਮੈਂ
ਕਿਹੜੀ
ਉਹ ਕੰਧ 'ਚ ਵੱਜ
ਕਿਹੜੀ
ਕਹਿੰਦਾ ਕੰਧ ਡੇਗ ਪਈ ਓਏ। ਕਹਿੰਦਾ ਸੂਰਾ, ਕਹਿੰਦਾ ਤੂੰ ਕਿਸੇ ਮਾੜੇ ਸਕੂਲ ਦਾ ਪ੍ਰਿੰਸੀਪਲ ਹੁੰਦਾ, ਕਹਿੰਦਾ ਤੇ ਕਹਿੰਦਾ ਜਵਾਕਾਂ ਨਾਲ ਲੜਦਾ ਫਿਰਦਾ।
ਕੀ ਗੱਲ ਕੀ ਸੀ?
ਸਾਡੇ ਨਾ ਮੁੰਡਾ ਹੁੰਦਾ ਸੀ ਨਾ ਜੀ, ਜਾਂ ਕਿ ਬੜਾ ਵੱਡਾ ਭਾਰਾ ਐ ਮੋਟਾ ਕਾਲਾ ਵੱਡਾ ਹੁੰਦਾ ਸੀ ਉਹ,
ਉਹ ਦੇਖ ਨਾ ਲਵੇ, ਉਹ ਦੇਖ ਨਾ ਲਵੇ ਨਾ।
ਹਾਂ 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 ਹਾਂ
ਹੁੰਦਾ ਸਾਡੇ ਨਾਲ ਦਾ ਸੀ। ਉਹਨੂੰ ਉਹਨੂੰ ਅਸੀਂ ਮਹਿਮੂਦ ਗਜ਼ਨਵੀ ਗਜ਼ਨਵੀ ਕਹਿੰਦੇ ਸੀ,
ਚ ਫੇਰ ਕੀ ਹੁੰਦਾ?
ਹਾਂ
ਜਿਹੜਾ ਅੱਜ ਨਹੀਂ ਹੁੰਦੀ ਸਮਾਜ ਸਿੱਖਿਆ ਵਾਲਾ।
ਹਾਂ ਹਾਂ
ਉਹ ਮਗਰ ਖੇਡਣ ਲੱਗ ਗਿਆ ਸਾਡੇ ਨਾਲ, ਕਹਿੰਦਾ ਮੈਂ ਇਕੱਲਾ ਤੁਸੀਂ ਸਾਰੇ, ਕਹਿੰਦਾ ਮੈਨੂੰ ਰੋਕੋ, ਕਹਿੰਦਾ ਮੈਂ ਇੱਧਰ ਲੰਘੂ ਲੈਣ ਤੇ।
ਹਾਂ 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 ਹਾਂ
ਅਸੀਂ ਕਿਹਾ ਆ ਜਾ। ਹੁਣ ਸਾਡਾ ਕੀ ਬੱਸ ਚੱਲ ਰਹੀ, ਅੱਧੇ ਨਾਲ ਅੱਧੇ ਲੱਤਾਂ ਫੜ ਲਈਆਂ, ਬਾਹਾਂ ਫੜ ਲਈਆਂ, ਉਹ ਕੰਧ 'ਚ ਵੱਜਾ ਸਟਾਫ ਰੂਮ ਵਾਲੀ 'ਚ।
ਹਾਂ
ਐਡਾ ਬੜਾ ਖੜਕਾ ਹੋਇਆ ਜਿਵੇਂ ਕੋਈ ਛੱਤ ਡਿੱਗੀ ਹੁੰਦੀ ਕਿਸੇ ਪਾਸੋਂ। ਉਹ ਮਾਸਟਰ ਆ ਕੇ ਭੱਜ ਕੇ ਮਗਰ ਦੇਖਿਆ, ਕਹਿੰਦਾ ਇਹ ਖੇਡਦੇ ਸੀ।
ਹਾਂ।
ਉਹ ਕਹਿੰਦਾ ਮੂਹਰੇ ਆ ਕੇ ਕਹਿੰਦਾ, ਉਹ ਦੇਖਿਆ ਉਹਨੇ ਮਾਸਟਰ ਹੁਣ ਪਹਿਲੀ ਗਾਲਾਂ ਵਾਲੀਆਂ ਕੱਢਦਾ ਸੀ, ਉਹਨੂੰ ਕਹਿੰਦਾ ਸੂਰਾ ਕਹਿੰਦਾ ਤੂੰ ਇਹ ਮਾੜੇ ਸਕੂਲ ਦਾ ਪ੍ਰਿੰਸੀਪਲ ਹੁੰਦਾ, ਕਹਿੰਦਾ ਮੈਨੂੰ ਅਸੀਂ ਤਾਂ ਕਹਿੰਦਾ ਜਵਾਕਾਂ ਨਾਲ ਖੇਡੀ ਜਾਂਦਾ।
ਇੱਕ ਹੋਰ ਹੁੰਦੀ ਤੁਹਾਡੇ ਬਾਹਲੀ ਮੋਟੀ।